ਸਲਮਾਨ ਖਾਨ ਅਤੇ ਕਿੰਗ ਖਾਨ ਦਾ ਯਾਰਾਨਾ ਮੁੰਬਈ ਦੀਆਂ ਸੜਕਾਂ ਤੇ ਵੀ ਨਜ਼ਰ ਆਇਆ। ਅਸਲ 'ਚ ਬੀਤੇ ਦਿਨੀ ਦੋਵੇਂ ਮੁੰਬਈ ਦੀਆਂ ਸੜਕਾਂ ਤੇ ਸਾਈਕਲ ਚਲਾਉਂਦੇ ਹੋਏ ਦਿਖੇ। ਇਸ ਦੌਰਾਨ ਸ਼ਾਹਰੁਖ ਦੇ ਬੇਟੇ ਆਰਿਅਨ ਵੀ ਇਸ ਰੇਸ ਦੇ ਵਿੱਚ ਸ਼ਾਮਲ ਹੋਏ। ਸ਼ਾਹਰੁਖ ਨੇ ਸਾਈਕਲ ਚਲਾਉਂਦੇ ਹੋਏ ਆਪਣੀ ਸਲਮਾਨ ਨਾਲ ਇੱਕ ਤਸਵੀਰ ਸਾਂਝੀ ਕੀਤੀ ਹੈ, ਜਿਸ ਦੇ ਕੈਪਸ਼ਨ 'ਚ ਉਹਨਾਂ ਲਿਖਿਆ ਹੈ, ਸਾਈਕਲ ਤੇ ਭਰਾ ਭਰਾ, ਕੋਈ ਪ੍ਰਦੂਸ਼ਣ ਨਹੀਂ, ਭਰਾ ਕਹਿੰਦੇ ਹਨ ਮਾਈਕਲ ਲਾਲ, ਸਾਈਕਲ ਲਾਲ। ਅਦਾਕਾਰ ਇਰਫਾਨ ਖਾਨ ਦੇ ਕੁਰਬਾਨੀ ਤੇ ਦਿੱਤੇ ਗਏ ਬਿਆਨ ਤੇ ਵਿਵਾਦ ਖੜਾ ਹੋ ਗਿਆ ਹੈ। ਇਰਫਾਨ ਦੇ ਇਸ ਬਿਆਨ ਤੇ ਮੌਲਵੀਆਂ ਨੇ ਉਹਨਾਂ ਨੂੰ ਪੂਰੇ ਮੁਸਲਿਮ ਭਾਈਚਾਰੇ ਤੋਂ ਮਾਫੀ ਮੰਗਣ ਲਈ ਕਿਹਾ ਹੈ। ਇਰਫਾਨ ਦੇ ਬਿਆਨ ਦੀ ਮੁਸਲਿਮ ਧਰਮ ਗੁਰੂਆਂ ਨੇ ਆਲੋਚਨਾ ਕੀਤੀ ਹੈ। ਅਭਿਨੇਤਾ ਇਰਫਾਨ ਖਾਨ ਦੀ ਟਿੱਪਣੀ ਤੇ ਕੁਝ ਧਰਮ ਗੁਰੂਆਂ ਨੇ ਤਿੱਖਾ ਜਵਾਬ ਦਿੰਦੇ ਹੋਏ ਉਹਨਾਂ ਨੂੰ ਸਿਰਫ ਆਪਣੇ ਕੰਮ ਵੱਲ ਧਿਆਨ ਦੇਣ ਨੂੰ ਕਿਹਾ ਹੈ, ਪਰ ਅਭਿਨੇਤਾ ਨੇ ਇਸ ਦਾ ਜਵਾਬ ਦਿੰਦੇ ਹੋਏ ਕਿਹਾ ਹੈ ਕਿ ਉਹ ਉਹਨਾਂ ਤੋਂ ਨਹੀਂ ਡਰਦੇ, ਕਿਉਂਕਿ ਉਹ ਧਾਰਮਿਕ ਠੇਕੇਦਾਰਾਂ ਵੱਲੋਂ ਚਲਾਏ ਜਾ ਰਹੇ ਦੇਸ਼ ਦੇ ਵਿੱਚ ਨਹੀਂ ਰਹਿੰਦੇ। ਬਾਲੀਵੁੱਡ ਅਦਾਕਾਰਾ ਕਰੀਨਾ ਕਪੂਰ ਖਾਨ ਦਾ ਮੰਨਣਾ ਹੈ ਕਿ ਉਹਨਾਂ ਲਈ ਪ੍ਰਿਯੰਕਾ ਵਾਂਗ ਹਾਲੀਵੁੱਡ 'ਚ ਕੈਰੀਅਰ ਬਣਾਉਣਾ ਮੁਸ਼ਕਲ ਨਹੀਂ, ਅਸੰਭਵ ਹੈ, ਕਿਉਂਕਿ ਉਹਨਾਂ ਮੁਤਾਬਕ ਉਹਨਾਂ ਦੀ ਜ਼ਿੰਦਗੀ 'ਚ ਕਾਫੀ ਕੁਝ ਹੈ ਜੋ ਉਹਨਾਂ ਲਈ ਪਹਿਲੇ ਨੰਬਰ ਤੇ ਹੈ। ਕਰੀਨਾ ਨੇ ਕਿਹਾ, ਮੈਨੂੰ ਲੱਗਦਾ ਹੈ ਕਿ ਪ੍ਰਿਯੰਕਾ ਨੇ ਜੋ ਕੁਝ ਵੀ ਕੀਤਾ ਉਹ ਅਨੋਖਾ ਹੈ, ਪਰ ਮੈਨੂੰ ਨਹੀਂ ਲੱਗਦਾ ਕਿ ਇਹ ਸਭ ਕੁਝ ਮੈਂ ਕਰ ਸਕਦੀ ਹਾਂ। ਮੈਂ ਇੱਕ ਪ੍ਰੋਫੈਸ਼ਨਲ ਤੇ ਵਿਆਹੀ ਔਰਤ ਹਾਂ, ਜਿਸ ਕਾਰਨ ਮੇਰੀਆਂ ਜ਼ਿੰਮੇਵਾਰੀਆਂ ਉਹਨਾਂ ਨਾਲੋਂ ਕਿਤੇ ਵੱਧ ਨੇ। ਬਾਲੀਵੁੱਡ ਅਦਾਕਾਰ ਟਾਈਗਰ ਸ਼ਰੋਫ ਆਪਣੀ ਪ੍ਰੇਮਿਕਾ ਦਿਸ਼ਾ ਪਟਾਨੀ ਨੂੰ ਲੈ ਕੇ ਕਾਫੀ ਸੁਰਖੀਆਂ ਬਟੋਰ ਰਹੇ ਨੇ। ਗੀਤ ਦੇ ਲਾਂਚਿੰਗ ਦੌਰਾਨ ਇੱਕ ਇੰਟਰਵਿਊ 'ਚ ਜਦੋਂ ਟਾਈਗਰ ਅਤੇ ਦਿਸ਼ਾ ਦੇ ਪ੍ਰੇਮ ਸੰਬੰਧਾਂ ਤੇ ਸਵਾਲ ਪੁੱਛੇ ਗਏ ਤਾਂ ਉਹਨਾਂ ਕਿਹਾ ਕਿ ਮੈਂ ਦਿਸ਼ਾ ਨਾਲ ਬੇਹੱਦ ਪਿਆਰ ਕਰਦਾ ਹਾਂ, ਪਰ ਇੱਕ ਦੋਸਤ ਹੋਣ ਦੇ ਨਾਤੇ। ਅਸੀਂ ਦੋਵੇਂ ਸਿਰਫ ਇੱਕ ਚੰਗੇ ਦੋਸਤ ਹਾਂ ਤੇ ਕਈ ਸਾਲਾਂ ਤੋਂ ਇੱਕ ਦੂਜੇ ਨਾਲ ਕਾਫੀ ਬਿਹਤਰੀਨ ਤਾਲਮੇਲ ਹੈ। ਬਾਕਸ ਆਫਿਸ ਤੇ ਮੋਹਨਜੋਦਾੜੋ ਤੇ ਰੁਸਤਮ ਦੇ ਵਿਚਾਲੇ ਟਕਰਾਅ ਦੇ ਬਾਵਜੂਦ ਅਭਿਨੇਤਾ ਰਿਤਿਕ ਰੋਸ਼ਨ ਨੇ ਅਭਿਨੇਤਾ ਅਕਸ਼ੇ ਕੁਮਾਰ ਨੂੰ ਉਹਨਾਂ ਦੀ ਫਿਲਮ ਲਈ ਵਧਾਈ ਦਿੱਤੀ ਹੈ, ਜਿਸ ਦਾ ਟ੍ਰੇਲਰ ਹਾਲ ਹੀ ਦੇ ਵਿੱਚ ਰਿਲੀਜ਼ ਹੋਇਆ ਹੈ। ਰਿਤਿਕ ਨੇ ਟਵੀਟ ਕੀਤਾ, ਅਕਸ਼ੇ ਕੁਮਾਰ ਤੁਹਾਨੂੰ ਵਧਾਈ, ਰੁਸਤਮ ਦਾ ਟ੍ਰੇਲਰ ਚੰਗਾ ਲੱਗਾ। ਅੱਛੇ ਵਿਕਲਪ ਹੀ ਇਨਸਾਨ ਨੂੰ ਬਣਾਉਂਦੇ ਨੇ। ਮੈਨੂੰ ਯਕੀਨ ਹੈ ਕਿ ਤੁਸੀਂ ਸਹਿਮਤ ਹੋ, ਟਵਿੰਕਲ ਖੰਨਾ। ਰਿਤਿਕ ਰੋਸ਼ਨ ਦੀ ਮੋਹਨਜੋਦਾੜੋ ਤੇ ਅਕਸ਼ੇ ਕੁਮਾਰ ਦੀ ਫਿਲਮ ਰੁਸਤਮ ਬਾਰਾਂ ਅਗਸਤ ਨੂੰ ਰਿਲੀਜ਼ ਹੋ ਰਹੀਆਂ ਨੇ। ਸੁਪਰਸਟਾਰ ਸਲਮਾਨ ਖਾਨ ਦੀ ਫਿਲਮ ਸੁਲਤਾਨ ਦੇ ਗਾਣੇ ਜੱਗ ਘੂਮਿਆ ਦੇ ਬਾਅਦ ਫਿਲਮ ਦਾ ਟਾਈਟਲ ਟਰੈਕ ਰਿਲੀਜ਼ ਕੀਤਾ ਗਿਆ ਹੈ। ਸਲਮਾਨ ਨੇ ਇਸ ਟਾਈਟਲ ਟਰੈਕ ਨੂੰ ਸ਼ੇਅਰ ਕਰਦੇ ਹੋਏ ਲਿਖਿਆ ਹੈ, ਸੁਲਤਾਨ ਗਾਣੇ ਦੀ ਇੱਕ ਹੋਰ ਕੋਸ਼ਿਸ਼। ਸਲਮਾਨ ਦੀ ਆਵਾਜ਼ ਦੇ ਵਿੱਚ ਸੁਲਤਾਨ ਦਾ ਟਾਈਟਲ ਟਰੈਕ। ਸੁਲਤਾਨ ਛੇ ਜੁਲਾਈ ਨੂੰ ਈਦ ਦੇ ਮੌਕੇ ਤੇ ਰਿਲੀਜ਼ ਹੋਵੇਗੀ। ਅਭਿਨੇਤਾ ਤੇ ਨਿਰਮਾਤਾ ਉਦੇ ਚੋਪੜਾ ਦੇ ਨਾਲ ਸਬੰਧਾਂ ਦੀ ਅਫਵਾਹ ਨੂੰ ਲੈ ਕੇ ਸੁਰਖੀਆਂ 'ਚ ਰਹੀ ਅਭਿਨੇਤਰੀ ਨਰਗਿਸ ਫਾਖਰੀ ਨੇ ਕਿਹਾ ਹੈ ਕਿ ਉਹਨਾਂ ਨੂੰ ਆਪਣੇ ਜੀਵਨ ਦੇ ਵਿੱਚ ਕਿਸੇ ਸ਼ਖਸ ਨੂੰ ਪਾਉਣ ਦੀ ਲਾਲਸਾ ਨਹੀਂ ਹੈ। ਅਭਿਨੇਤਰੀ ਨੇ ਟਵਿੱਟਰ ਤੇ ਲਿਖਿਆ, ਜਦੋਂ ਕੁੱਤਾ ਆਪਣੇ ਮਾਲਿਕ ਨੂੰ ਦੇਖਦਾ ਹੈ ਤਾਂ ਉਹ ਸਾਡੀ ਤਰ੍ਹਾਂ ਹੀ ਉਸ ਦਾ ਦਿਮਾਗ ਵੀ ਦੌੜਦਾ ਹੈ ਕਿ ਉਹ ਪਿਆਰ ਵਿੱਚ ਹੈ। ਅਭਿਨੇਤਰੀ ਨੇ ਲਿਖਿਆ, ਮੈਨੂੰ ਆਦਮੀ ਨਹੀਂ ਕੁੱਤਾ ਚਾਹੀਦਾ ਹੈ।
ਬਾਲੀਵੁੱਡ ਅਭਿਨੇਤਾ ਅਕਸ਼ੇ ਕੁਮਾਰ ਦੀ ਮੋਸਟ ਅਵੇਟਡ ਫਿਲਮ ਰੁਸਤਮ ਦਾ ਧਮਾਕੇਦਾਰ ਟ੍ਰੇਲਰ ਵਾਇਰਲ ਹੋ ਗਿਆ ਹੈ। YouTube channel ਤੇ ਟ੍ਰੇਲਰ ਨੂੰ ਇਕੱਤੀ ਲੱਖ ਤੋਂ ਜ਼ਿਆਦਾ ਵਾਰ ਦੇਖਿਆ ਜਾ ਚੁੱਕਾ ਹੈ। ਇਸ ਫਿਲਮ ਦੇ ਵਿੱਚ ਅਕਸ਼ੇ ਕੁਮਾਰ ਇੱਕ ਨੌ ਸੈਨਾ ਦੇ ਅਧਿਕਾਰੀ ਦੇ ਰੂਪ ਦੇ ਵਿੱਚ ਭੂਮਿਕਾ ਨਿਭਾ ਰਹੇ ਨੇ। ਸਲਮਾਨ ਖਾਨ ਦੀ ਬਲਾਤਕਾਰ ਨਾਲ ਸੰਬੰਧੀ ਟਿੱਪਣੀ ਤੇ ਵਿਵਾਦ ਖੜੇ ਹੋਣ ਦੇ ਬਾਅਦ ਉਹਨਾਂ ਦੇ ਦੋਸਤ ਸ਼ਾਹਰੁਖ ਖਾਨ ਨੇ ਕਿਹਾ ਹੈ ਕਿ ਉਹ ਦੂਸਰੇ ਦੇ ਬਿਆਨਾਂ ਤੇ ਫੈਸਲਾ ਨਹੀਂ ਸੁਣਾ ਸਕਦੇ। ਸ਼ਾਹਰੁਖ ਨੇ ਕਿਹਾ ਕਿ ਪਿਛਲੇ ਕੁਝ ਸਾਲਾਂ ਦੇ ਵਿੱਚ ਮੈਂ ਪਾਇਆ ਹੈ ਕਿ ਮੈਂ ਖੁਦ ਬਹੁਤ ਸਾਰੀਆਂ ਅਣਉਚਿਤ ਟਿੱਪਣੀਆਂ ਕੀਤੀਆਂ ਨੇ। ਮੈਨੂੰ ਨਹੀਂ ਲੱਗਦਾ ਕਿ ਮੈਂ ਕਿਸੇ ਹੋਰ ਦੀ ਟਿੱਪਣੀ ਤੇ ਕੋਈ ਫੈਸਲਾ ਦੇ ਸਕਦਾ ਹਾਂ। ਪਾਕਿਸਤਾਨੀ ਅਦਾਕਾਰ ਫਵਾਦ ਖਾਨ ਇੱਕ ਵਾਰ ਫਿਰ ਤੋਂ ਪਿਤਾ ਬਣਨ ਜਾ ਰਹੇ ਨੇ। ਫਵਾਦ ਦੀ ਪਤਨੀ ਸਦਫ ਗਰਭਵਤੀ ਹੈ, ਜੋ ਕਿ ਅਕਤੂਬਰ ਵਿੱਚ ਖੁਸ਼ਖਬਰੀ ਸੁਣਾ ਸਕਦੀ ਹੈ। ਫਵਾਦ ਤੇ ਸਦਫ ਦਾ ਪਹਿਲਾ ਇੱਕ ਛੇ ਸਾਲ ਦਾ ਮੁੰਡਾ ਹੈ। ਇਹ ਖਬਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਫਵਾਦ ਖਾਨ ਦੀ ਸ਼ੁਰੂਆਤ ਪਾਕਿਸਤਾਨੀ ਟੀਵੀ ਸੀਰੀਅਲਸ ਤੋਂ ਹੋਈ। ਇਸ ਦੇ ਬਾਅਦ ਉਹ ਬਾਲੀਵੁੱਡ ਵਿੱਚ ਵੀ ਆਪਣੀ ਅਦਾਕਾਰੀ ਦਾ ਕਮਾਲ ਵਿਖਾ ਚੁੱਕੇ ਨੇ।